ਦੋਸਤੋ, ਕੱਲ ਭਾਰਤ ਦੇ ਵਿੱਚ ਇੱਕ ਵੱਡਾ ਦਰਦਨਾਕ ਜਹਾਜ਼ੀ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਸੌ ਇਕਤਾਲੀ ਵਿਅਕਤੀਆਂ ਦੀ ਜਾਨ ਚਲੀ ਜਾਂਦੀ ਹੈ ਤੇ ਜਹਾਜ਼ ਦੇ ਵਿੱਚ ਸਵਾਰ ਸਿਰਫ ਇੱਕ ਨੌਜਵਾਨ ਹੀ ਜ਼ਿੰਦਾ ਬਚਦਾ ਹੈ। ਤਾਂ ਇਸ ਹਾਦਸੇ ਤੋਂ ਬਾਅਦ ਜਿੱਥੇ ਪੂਰਾ ਦੇਸ਼ ਝੰਜੋੜ ਉੱਠਿਆ ਹੈ, ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੱਲੋਂ ਵੀ ਅੱਜ ਸਵੇਰੇ ahemdabad ਦੇ ਉਸ ਥਾਂ ਦਾ ਦੌਰਾ ਕੀਤਾ ਗਿਆ ਜਿਸ ਥਾਂ ਤੇ ਇਹ ਹਾਦਸਾ ਵਾਪਰਿਆ ਸੀ। ਹਸਪਤਾਲ ਦੇ ਵਿੱਚ ਪਹੁੰਚ ਕੇ ਜ਼ਖਮੀਆਂ ਦਾ ਹਾਲਚਾਲ ਜਾਣਿਆ ਗਿਆ ਹੈ। ਤਾਂ ਉੱਥੇ ਹੀ ਮੈਡੀਕਲ ਹੋਸਟਲ ਦਾ ਵੀ ਉਹਨਾਂ ਵੱਲੋਂ ਦੌਰਾ ਕੀਤਾ ਗਿਆ। ਤਾਂ ਇਸ ਵਿਚਾਲੇ ਹੁਣ ਟਾਟਾ ਗਰੁੱਪ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ, ਕਿਉਂਕਿ ਜਿਸ ਏਅਰਲਾਈਨ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, air india ਦਾ ਜਹਾਜ਼ ਹੈ ਜਦੋਂ ਕ੍ਰੈਸ਼ ਹੁੰਦਾ ਹੈ ਤਾਂ ਉਹ air india ਹੁਣ ਟਾਟਾ ਗਰੁੱਪ ਦੇ ਅਧੀਨ ਹੈ। ਤਾਂ ਟਾਟਾ ਗਰੁੱਪ ਵੱਲੋਂ ਹੁਣ ਮ੍ਰਿਤਕਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਕਿ ਜੋ ਵੀ ਵਿਅਕਤੀ ਇਸ ਹਾਦਸੇ ਦੇ ਵਿੱਚ ਜਿਸ ਦੀ ਮੌਤ ਹੋਈ ਹੈ, ਟਾਟਾ ਗਰੁੱਪ ਵੱਲੋਂ ਉਸ ਨੂੰ ਇੱਕ ਇੱਕ ਕਰੋੜ ਰੁਪਇਆ ਦਿੱਤਾ ਜਾਵੇਗਾ ਤੇ ਇਸ ਤੋਂ ਇਲਾਵਾ ਜ਼ਖਮੀਆਂ ਦਾ ਜਿਹੜਾ ਮੁਫਤ ਇਲਾਜ ਕਰਵਾਇਆ ਜਾਵੇਗਾ। ਤੇ ਇਸ ਤੋਂ ਇਲਾਵਾ ਮੈਡੀਕਲ ਹੋਸਟਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਉਸ ਦਾ ਵੀ ਟਾਟਾ ਗਰੁੱਪ ਵੱਲੋਂ ਪੁਨਰ ਨਿਰਮਾਣ ਕਰਕੇ ਦਿੱਤਾ ਜਾਵੇਗਾ। ਤਾਂ ਟਾਟਾ ਗਰੁੱਪ ਇੱਕ ਵੱਡਾ ਨਾਮ ਹੈ ਦੇਸ਼ ਦੇ ਵਿੱਚ, ਤਾਂ ਟਾਟਾ ਗਰੁੱਪ ਵੱਲੋਂ ਵੱਡਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ, ਕਿਉਂਕਿ ਜਦੋਂ ਕੱਲ ਬਾਅਦ ਦੁਪਹਿਰ ਇਹ ਹਾਦਸਾ ਵਾਪਰਦਾ, ਤਕਰੀਬਨ ਇੱਕ ਵੱਜ ਕੇ ਚਾਲੀ ਮਿੰਟ ਤੇ ਇਹ ਹਾਦਸਾ ਵਾਪਰਦਾ ਹੈ, ਤਾਂ ਇੱਕ ਵੱਜ ਕੇ ਅਠੱਤੀ ਮਿੰਟ ਤੇ ਜਹਾਜ਼ ਹੈ ਜਿਹੜਾ ahemdabad ਇੰਟਰਨੈਸ਼ਨਲ airport ਤੋਂ london ਦੇ ਲਈ ਰਵਾਨਾ ਹੁੰਦਾ, ਟੇਕ ਆਫ ਹੁੰਦਾ, ਤੇ ਮਹਿਜ਼ ਡੇਢ ਤੋਂ ਦੋ ਮਿੰਟ ਵਿਚਕਾਰ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਦੋ ਸੌ ਬਤਾਲੀ ਵਿਅਕਤੀ air india ਦੇ ਜਹਾਜ਼ ਦੇ ਵਿੱਚ ਸਵਾਰ ਹੁੰਦੇ ਨੇ, ਜਿਸ ਵਿੱਚੋਂ ਦੋ ਸੌ ਇਕਤਾਲੀ ਦੀ ਜਿਹੜੀ ਉਹ ਮੌਤ ਹੋ ਜਾਂਦੀ ਹੈ ਤੇ ਸਿਰਫ ਇੱਕ ਵਿਅਕਤੀ ਹੀ ਜ਼ਿੰਦਾ ਬਚ ਪਾਉਂਦਾ ਹੈ। ਤੇ ਹੁਣ ਟਾਟਾ ਗਰੁੱਪ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਇਆ ਦੇਣ ਦਾ ਐਲਾਨ ਕੀਤਾ ਹੈ। ਤੇ ਇਸ ਹਾਦਸੇ ਦੇ ਵਿੱਚ ਜੋ ਵਿਅਕਤੀ ਜ਼ਖਮੀ ਹੋਏ ਨੇ ਉਹਨਾਂ ਦਾ ਮੁਫਤ ਇਲਾਜ ਟਾਟਾ ਗਰੁੱਪ ਵੱਲੋਂ ਕਰਵਾਇਆ ਜਾਵੇਗਾ ਤੇ ahemdabad ਦੇ ਮੈਡੀਕਲ ਹੋਸਟਲ ਦਾ ਪੁਨਰ ਨਿਰਮਾਣ ਟਾਟਾ ਗਰੁੱਪ ਕਰਵਾ ਕੇ ਦੇਵੇਗਾ।